ਹੈਲੋ ਗਾਇਸ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਦੇ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਕਰੋਸ਼ੀਏ ਦਾ ਇਹ ਵਾਲਾ ਡਿਜ਼ਾਈਨ। ਇਹਨੂੰ ਮੈਂ ਇੱਕ ਜੈਕਟ ਤੇ ਬਣਾ ਰਹੀ ਹਾਂ ਤੇ ਇਹ ਮੈਂ ਕਰੋਸ਼ੀਏ ਦਾ ਜੈਕਟ ਦੀ ਜਿਹੜੀ ਪਿਛਲੀ ਸਾਈਡ ਹੈ, ਇਹਨੂੰ ਮੈਂ ਬਣਾ ਕੇ ਕਰ ਲਿਆ ਵਾ ਤਿਆਰ, ਠੀਕ ਆ। ਤੇ ਅੱਜ ਮੈਂ ਤੁਹਾਨੂੰ ਵੀਡੀਓ ਵਿੱਚ ਇਹਦਾ ਡਿਜ਼ਾਈਨ ਹੈ ਬਣਾਉਣਾ ਸਿਖਾਵਾਂਗੀ। ਬਹੁਤ ਹੀ ਈਜ਼ੀ ਜਿਹਾ ਡਿਜ਼ਾਈਨ ਹੈ, ਠੀਕ ਆ, ਜਲਦੀ ਤਿਆਰ ਹੋ ਜਾਂਦਾ ਵਾ। ਤਾਂ ਸ਼ੁਰੂ ਕਰਦੇ ਹਾਂ, ਠੀਕ ਆ। ਤੋਂ ਪਹਿਲਾਂ ਆਪਾਂ ਜੀਆਂ ਚੈਨ ਬਣਾਉਣੀ ਹੈ, ਠੀਕ ਆ। ਮੈਂ 45 ਸਟਿਚਿਸ ਮੈਂ ਲਊਂਗੀ ਆਪਣੀ ਜਿਹੜੇ ਅਗਲਾ ਪੱਲਾ ਵਾ ਨਾ, ਉਹਦੇ ਵਾਸਤੇ, ਇੱਕ ਪੱਲੇ ਵਾਸਤੇ 45 ਲੂੰਗੀ ਚੈਨ। ਇੱਕ, 20, 21, 22, ਠੀਕ ਹੈ। ਤਾਂ ਆ ਮੈਂ 45 ਜਿਹੜੀਆਂ ਚੈਨਸ ਆ ਉਹ ਬਣਾ ਲਈਆਂ ਵਾ, ਠੀਕ ਆ। ਫਿਰ ਡਿਜ਼ਾਈਨ ਨੂੰ ਸ਼ੁਰੂ ਹੁਣ ਕਰਾਂਗੇ ਆਪਾਂ ਤੇ ਹਰੇਕ ਚੈਨ ਵਿੱਚ ਆਪਾਂ ਬਣਾਉਣੇ ਆ ਦੋ ਸਿੰਗਲ ਸਿੰਗਲ ਡਬਲ ਕਰੋਸ਼ੀਆ, ਠੀਕ ਆ। ਹਰ ਇੱਕ ਚੈਨ ਵਿੱਚ ਡਬਲ ਕਰੋਸ਼ੀਆ ਕਰਨਾ ਵਾ। ਤਾਂ ਸਭ ਤੋਂ ਪਹਿਲਾਂ ਦੋ ਚੈਨ ਲਵਾਂਗੀ, ਠੀਕ ਆ। ਫਿਰ ਜਿਹੜਾ ਥਰਡ ਵਾਲੀ ਚੇਨ ਆ, ਉਹਦੇ ਵਿੱਚ ਇਹਨੂੰ ਪਾ ਕੇ ਤੇ ਇਹਦਾ ਕਰ ਲੈਣਾ ਵਾ ਡਬਲ ਕਰੋਸ਼ੀਆ, ਠੀਕ। ਇਸੇ ਤਰ੍ਹਾਂ ਹੀ ਇਹ ਤੋਂ ਜਿਹੜੀ ਨੈਕਸਟ ਵਾਲੀ ਆ, ਇਹਦੇ ਵਿੱਚ ਡਬਲ ਕਰੋਸ਼ੀਆ, ਫਿਰ ਅੱਗੇ ਨੈਕਸਟ ਵਾਲੀ 'ਚ ਇਦਾਂ ਹੀ। ਜਿਵੇਂ ਆਪਣੀ ਸਾਡੀ ਜਿਹੜੀ 45 ਚੇਨ ਹੈਗੀ ਆ, ਇਹਨਾਂ 45 ਦੇ 45 ਆਪਾਂ ਡਬਲ ਕਰੋਸ਼ੀਆ ਵਾ ਉਹ ਜਿਹੜਾ ਕਰ ਲੈਣਾ ਵਾ, ਠੀਕ ਆ। ਹਾਂਜੀ, ਤਾਂ ਦੇਖੋ ਕਿ ਮੈਂ ਹੁਣ ਸਾਰਿਆਂ ਦੇ ਵਿੱਚ ਜਿਹੜੀ ਆ ਡਬਲ ਡਬਲ ਕਰੋਸ਼ੀਆ ਕਰ ਲਿਆ, 45 ਚੇਨਸ, ਠੀਕ ਆ। ਹੁਣ ਆ ਜਾਣਾ ਵਾ ਦੂਸਰੀ ਸਾਈਡ, ਠੀਕ ਆ। ਇੱਥੇ ਕਰਨਾ ਵਾ, ਇੱਕ ਚੇਨ ਲੈਣੀ ਆ ਤੇ ਸਿੰਗਲ ਕਰੋਸ਼ੀਆ ਕਰਨਾ ਹਰੇਕ ਵਿੱਚ, ਠੀਕ ਆ। ਐਵੇਂ ਨਹੀਂ ਕਰਨਾ, ਸਿੰਗਲ ਕਰੋਸ਼ੀਆ ਕਰਨਾ ਵਾ। ਹਰੇਕ ਚੈਨ ਦੇ ਵਿੱਚੋਂ ਹੀ ਸਿੰਗਲ ਕਰੋਸ਼ੀਆ ਕਰੀ ਜਾਣਾ ਇਦਾਂ, ਠੀਕ ਆ। ਬੜਾ ਹੀ ਈਜ਼ੀ ਹੈਗਾ ਇਹ।
ਮੈਂ ਸਾਰਿਆਂ ਦੇ ਵਿੱਚ 45 ਜਿਹੜੀਆਂ ਚੇਨ ਸੀ, ਸਾਰਿਆਂ ਦੇ ਵਿੱਚ ਜਿਹੜਾ ਵਾ ਉਹ ਸਿੰਗਲ ਸਿੰਗਲ ਕਰੋਸ਼ੀਆ ਕਰ ਲਿਆ ਵਾ, ਠੀਕ ਆ। ਸਿੰਗਲ ਸਿੰਗਲ ਕਰੋਸ਼ੀਆ ਸਾਰਿਆਂ 'ਚ ਮੈਂ ਕਰ ਲਿਆ ਵਾ। ਹੁਣ ਇੱਥੇ ਸ਼ੁਰੂ ਕਰਾਂਗੇ ਆਪਾਂ ਡਿਜ਼ਾਈਨ। ਡਿਜ਼ਾਈਨ ਹੁਣ ਸਭ ਤੋਂ ਪਹਿਲਾਂ ਆਪਾਂ ਦੇਵਾਂਗੇ ਦੋ ਚੇਨ, ਠੀਕ ਆ। ਦੋ ਚੇਨ ਲੈ ਲਈ ਮੈਂ, ਇਹਨੂੰ ਇਹਦਾ ਬਣਾਇਆ ਨੈਕਸਟ ਵਾਲੇ 'ਚ ਡਬਲ ਕਰੋਸ਼ੀਆ, ਠੀਕ ਆ। ਜੀ ਇਹ ਦੋ ਚੇਨ ਦਾ ਇਹਨੂੰ ਵੀ ਕਾਊਂਟ ਕਰਨਾ ਡਬਲ ਕਰੋਸ਼ੀਆ, ਤੇ ਨੈਕਸਟ ਵਾਲਾ ਹੋ ਗਏ ਦੋ ਹੋ ਗਏ ਸਾਡੇ ਕੋਲ, ਆ ਹੋ ਗਿਆ ਸਾਡੇ ਕੋਲ 3, 4, ਠੀਕ ਆ। ਜਿਹੜਾ 4 ਵਾਲਾ ਵਾ ਉਹ ਪੂਰਾ ਨਹੀਂ ਕਰਨਾ, ਠੀਕ ਆ। ਇੱਥੇ ਦੋ ਘੂੜੇ ਰਹਿ ਗਏ, ਫਿਰ ਇਹਨੂੰ ਦੋ ਵਾਰੀ ਲੈਣਾ ਵਾ ਧਾਗਾ, ਦੋ ਵਾਰੀ ਲੈਣਾ। ਫਿਰ ਜਿਵੇਂ ਆ 4 ਆ, ਥੱਲੋਂ 4 ਛੱਡ ਕੇ ਤੇ ਜਿਹੜਾ ਪੰਜਵਾਂ ਵਾ ਉਹਦੇ ਵਿੱਚੋਂ ਇਹਨੂੰ ਇੱਦਾਂ ਕੱਢਣਾ ਵਾ ਉੱਤੋਂ ਦੀ, ਠੀਕ ਆ। ਆਹ ਕੋਨੇ ਦੇ ਉੱਤੋਂ ਦੀ ਕੱਢਣਾ ਵਾ। ਫਿਰ ਧਾਗਾ ਲਿਆ, ਠੀਕ ਆ। ਹੁਣ ਸਾਡੇ ਕੋਲ ਟੋਟਲ ਹੋ ਗਏ 5, ਠੀਕ ਆ। 3 ਆ ਤੇ 2 ਆ, 5 ਹੋ ਗਏ। ਫਿਰ ਇਹਦਾ ਡਬਲ ਕਰੋਸ਼ੀਆ ਕਰਨਾ, ਇੱਕ ਵਾਰੀ ਕੱਢ ਕੇ ਫਿਰ ਧਾਗਾ ਲੈ ਕੇ ਫਿਰ ਇੱਕ ਵਾਰੀ ਕੱਢ ਦੇਣਾ, ਠੀਕ ਆ। ਫਿਰ 3 ਰਹਿ ਗਏ, ਤਿੰਨਾਂ ਦਾ ਕਰ ਲੈਣਾ 1, ਠੀਕ ਆ। ਫਿਰ ਕੀ ਕਰਨਾ ਵਾ, ਫਿਰ ਡਬਲ ਕਰੋਸ਼ੀਆ ਕਰਨਾ, ਜਿਹੜਾ ਪਿੱਛੇ ਖਾਲੀ ਰਹਿ ਗਿਆ ਵਾ ਇੱਕ, ਇਹਦੇ ਵਿੱਚ ਵੀ ਕਰ ਦੇਣਾ ਡਬਲ ਕਰੋਸ਼ੀਆ, 1 ਤੇ 2, ਦੋ ਡਬਲ ਕਰੋਸ਼ੀਆ ਕਰਕੇ ਫਿਰ ਦੋ ਵਾਰੀ ਧਾਗਾ ਲੈਣਾ। ਫਿਰ ਜਿੱਥੋਂ ਪਹਿਲਾਂ ਕੀਤਾ ਹੈਗਾ ਉੱਥੋਂ ਹੀ ਫਿਰ ਲੈਣਾ ਵਾ ਧਾਗਾ ਲੈ ਲੈਣਾ, ਉੱਥੋਂ ਕੱਢ ਲੈਣਾ, ਠੀਕ ਆ। ਹੁਣ ਸਾਡੇ ਕੋਲ ਹੋ ਗਏ 4, ਫਿਰ ਧਾਗਾ ਲਿਆ, ਉਹਨੂੰ ਕੱਢਤਾ, ਇੱਕ ਵਾਰੀ ਕਰ ਲਿਆ, ਫਿਰ ਦੋ ਵਾਰੀ ਕਰ ਲਿਆ, ਦੋ ਵਾਰੀ ਕਰ ਲਿਆ। ਫਿਰ ਧਾਗਾ ਲੈ ਕੇ ਇਹਨੂੰ ਨਹੀਂ ਕੱਢਣਾ, ਜਿਹੜਾ ਨਾਲ ਵਾਲਾ ਹੈਗਾ ਵਾ ਚੇਨ ਉਹਦੇ ਵਿੱਚੋਂ ਪਾ ਕੇ ਇਹਦਾ ਡਬਲ ਕਰੋਸ਼ੀਆ ਕੱਢ ਕੇ ਫਿਰ ਤਿੰਨਾਂ ਦਾ ਇੱਕ ਕਰ ਲੈਣਾ, ਠੀਕ ਆ। ਫਿਰ ਹੁਣ ਆ ਇੱਕ ਡਬਲ ਕਰੋਸ਼ੀਆ ਆ ਗਿਆ ਸਾਡੇ ਕੋਲ। ਹੁਣ ਜਿਹੜੇ ਸਿੰਪਲ ਡਬਲ ਕਰੋਸ਼ੀਆ ਹੈਗੇ ਉਹ ਕਰਨੇ 2। ਹਾਂ, ਜਦੋਂ ਹੁਣ ਤੀਜਾ ਡਬਲ ਕਰੋਸ਼ੀਆ ਕਰਨਾ ਵਾ, ਉਹਨੂੰ ਇੱਦਾਂ ਵਿੱਚੋਂ ਨਹੀਂ ਕੱਢਣਾ, ਠੀਕ ਆ। ਉਹਨੂੰ ਵਿੱਚੋਂ ਨਹੀਂ ਕੱਢਣਾ, ਇਹਨੂੰ ਦੋ ਹੀ ਰਹਿਣ ਦੇਣਾ ਵਾ। ਫਿਰ ਦੋ ਵਾਰ ਲੈਣੇ, ਫਿਰ ਜਿਹੜਾ ਇਹਦੇ ਥੱਲੇ ਵਾਲਾ ਕਰੋਸ਼ੀਆ, ਜਿਹੜਾ ਇਹ ਤੋਂ ਅਗਲਾ ਕਰੋਸ਼ੀਆ ਹੈਗਾ ਥੱਲੇ ਵਾਲਾ, ਉਹਦੇ ਵਿੱਚੋਂ ਦੀ ਕੱਢਣਾ, ਦੋ ਵਾਰੀ ਡਬਲ ਕਰੋਸ਼ੀਆ ਕਰਨਾ, ਤਿੰਨਾਂ ਦਾ ਇੱਕ ਕਰ ਲੈਣਾ, ਠੀਕ। ਫਿਰ ਪਿੱਛੇ ਵਾਲੇ 'ਚ ਡਬਲ ਕਰੋਸ਼ੀਆ ਕਰ ਲੈਣਾ ਇੱਕ, ਫਿਰ ਇੱਕ ਨਾਲ ਵਾਲੇ 'ਚ ਕਰ ਲੈਣਾ ਡਬਲ ਕਰੋਸ਼ੀਆ, ਦੋ, ਦੋ ਡਬਲ ਕਰੋਸ਼ੀਆ ਗਏ। ਫਿਰ ਦੋ ਵਾਰੀ ਲਿਆ, ਉਸੇ ਨੂੰ ਜਿੱਥੋਂ ਪਹਿਲਾਂ ਕੱਢਿਆ ਹੈਗਾ ਉੱਥੋਂ ਕੱਢ ਕੇ ਦੋ ਵਾਰੀ ਡਬਲ ਕਰੋਸ਼ੀਆ ਕਰਨਾ ਵਾ, ਠੀਕ। ਫਿਰ ਧਾਗਾ ਲੈ ਕੇ ਨਾਲ ਵਾਲੇ 'ਚ ਪਾ ਕੇ ਕੱਢ ਕੇ ਫਿਰ ਤਿੰਨਾਂ ਦਾ ਇੱਕ ਕਰ ਦੇਣਾ, ਠੀਕ ਆ। ਇਹ ਜਿਹੜਾ ਮੈਥਡ ਆ, ਇਹਨੂੰ ਬਾਰ-ਬਾਰ ਰਿਪੀਟ ਕਰਨਾ, ਠੀਕ ਆ। ਜਿਵੇਂ ਹੁਣ ਮੇਰੇ ਤੋਂ ਇੱਕ ਹੋ ਗਿਆ, ਦੋ ਹੋ ਗਏ, ਦੋ ਡਬਲ ਕਰੋਸ਼ੀਆ ਹੋ ਗਏ, ਤਿੰਨ ਲੈ ਕੇ ਪੂਰਾ ਨਹੀਂ ਕਰਨਾ, ਦੋ ਵਾਰੀ ਧਾਗਾ ਲੈ ਕੇ ਤੇ ਥੱਲਿਓਂ ਫਿਰ ਕੱਢ ਕੇ ਦੋ ਵਾਰੀ ਡਬਲ ਕਰੋਸ਼ੀਆ ਕਰਕੇ ਫਿਰ ਤਿੰਨਾਂ ਦਾ ਇੱਕ ਕੱਢ ਕੇ ਫਿਰ ਪਿਛਲਿਆਂ ਚੋਂ ਡਬਲ ਕਰੋਸ਼ੀਆ ਕਰ ਲੈਣੇ ਦੋ। ਠੀਕ, ਫਿਰ ਦੋ ਵਾਰੀ ਲੈ ਕੇ ਧਾਗਾ ਪਹਿਲੇ ਵਾਲੇ 'ਚੋਂ ਕੱਢ ਕੇ ਡਬਲ ਕਰੋਸ਼ੀਆ ਕਰ ਲੈਣਾ ਤੇ ਐਵੇਂ ਕਰ ਲੈਣਾ, ਠੀਕ। ਇਹੀ ਹੈ ਜਿਹੜਾ ਇਹਨੂੰ ਰਿਪੀਟ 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 ਕਰ ਲੈਣਾ ਵਾ। ਇਹ ਬੜਾ ਹੀ ਸੌਖਾ ਜਿਹਾ ਡਿਜ਼ਾਈਨ ਹੈਗਾ ਵਾ, ਕੋਈ ਵੀ ਇਹਨੂੰ ਈਜ਼ੀਲੀ ਬਣਾ ਸਕਦਾ ਵਾ। ਤੁਸੀਂ ਇੱਕ ਦੋ ਵਾਰੀ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਇਹ ਆ ਜਾਏਗਾ ਆਰਾਮ ਨਾਲ। ਹਾਂਜੀ, ਤਾਂ ਦੇਖੋ ਆ ਜਿਹੜਾ ਸਾਰਾ ਡਿਜ਼ਾਈਨ ਆ, ਸਾਰੇ ਪਾਸੇ ਮੈਂ ਇਹ ਡਿਜ਼ਾਈਨ ਆ ਜਿਹੜਾ ਪਾ ਲਿਆ ਵਾ। ਤੇ ਇਸ ਤੋਂ ਬਾਅਦ ਆ ਜਾਣਾ ਫਿਰ ਆਪਾਂ ਬੈਕ ਸਿਲਾਈ ਤੇ, ਠੀਕ ਆ। ਬੈਕ ਸਿਲਾਈ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਰਨੀ ਸਿਖਾਈ ਸੀਗੀ ਕਿ ਸਾਰਿਆਂ ਵਿੱਚ ਇੱਕ ਸਿੰਗਲ ਕਰੋਸ਼ੀਆ ਲੈਣਾ ਵਾ, ਉਹ ਬੈਕ ਸਿਲਾਈ ਜਿਹੜੀ ਉਹ ਹਮੇਸ਼ਾ ਸੇਮ ਰਹੂਗੀ, ਠੀਕ ਆ। ਜਿਵੇਂ ਇੱਕ ਚੇਨ ਲਈ ਤੇ ਇਦਾਂ ਦਾ ਸਿੰਗਲ ਕਰੋਸ਼ੀਆ ਹਰੇਕ ਚੋਂ ਆਪਾਂ ਕਰ ਦੇਣਾ ਵਾ, ਠੀਕ ਆ। ਪੂਰੇ ਜੈਕਟ ਤਿਆਰ ਹੋਣ ਤੱਕ ਜਿਹੜੀ ਬੈਕ ਸਿਲਾਈ ਹੈ ਉਹ ਸਾਡੀ ਹਮੇਸ਼ਾ ਸੇਮ ਰਹਿਣੀ ਆ, ਸਿੰਗਲ ਕਰੋਸ਼ੀਆ ਕਰਨਾ ਵਾ, ਠੀਕ ਆ। ਤਾਂ ਹੁਣ ਮੈਂ ਆ ਕੰਪਲੀਟ ਕਰ ਲਵਾਂ, ਫਿਰ ਕਰਦੇ ਹਾਂ ਆਪਾਂ ਅਗਲੀ ਸਿਲਾਈ। ਆ ਹੁਣ ਜਿਹੜੀ ਬੈਕ ਸਿਲਾਈ ਹੈ ਸਾਰੀ ਮੈਂ ਕੰਪਲੀਟ ਕਰ ਲਈ ਆ। ਹੁਣ ਆਪਾਂ ਜਾਵਾਂਗੇ ਰਾਈਟ ਸਾਈਡ। ਰਾਈਟ ਸਾਈਡ ਫਿਰ ਆਪਾਂ ਜਿਹੜਾ ਡਿਜ਼ਾਈਨ ਰਿਪੀਟ ਕਰਾਂਗੇ, ਪਰ ਹੁਣ ਜਿਵੇਂ ਐਵੇਂ ਐਵੇਂ ਪਿਆ ਨਾ, ਤੇ ਹੁਣ ਜਿਹਦੇ ਵਿੱਚ ਖਾਲੀ ਸਪੇਸ ਆ ਇੱਥੇ ਇੱਥੇ ਆਪਾਂ ਡਿਜ਼ਾਈਨ ਬਣਾਵਾਂਗੇ, ਠੀਕ ਆ। ਜਿਵੇਂ ਪਿਛਲੀ ਵਾਰ ਆਪਾਂ ਆ ਪੰਜ ਸਟਿਚ ਕਰਕੇ ਫੇਰ ਆ ਡਿਜ਼ਾਈਨ ਬਣਾਏਗਾ ਨਾ, ਇਸ ਵਾਰ ਆਪਾਂ ਇਵੇਂ ਨਹੀਂ ਕਰਾਂਗੇ। ਸਭ ਤੋਂ ਪਹਿਲਾਂ ਲਵਾਂਗੇ ਦੋ ਚੇਨ, ਡਬਲ ਕਰੋਸ਼ੀਆ ਲਿਆ, ਠੀਕ ਆ। ਇਹਨੂੰ ਦੋ ਹੀ ਰਹਿਣ ਦੇਣੇ ਆ, ਦੋ ਬਾਹਰ ਲਿਆ ਤੇ ਜਿਹੜਾ ਥਰਡ ਵਾਲਾ ਹੈਗਾ ਵਾ ਇਹਦੇ ਵਿੱਚ ਪਾ ਕੇ ਇਸੇ ਤਰੀਕੇ ਨਾਲ ਹੀ ਦੋ ਵਾਰ ਡਬਲ ਕਰੋਸ਼ੀਆ ਕਰਨਾ ਇੱਥੇ, ਫਿਰ ਤਿੰਨ ਸਟਿਚਸ ਦਾ ਇੱਕ ਸਟਿਚਸ ਕਰ ਦੇਣਾ, ਠੀਕ ਆ। ਤਿੰਨ ਦਾ ਤਿੰਨ ਕੂੜਿਆਂ ਦਾ ਇੱਕ ਕੂੜਾ ਬਣਾ ਦੇਣਾ ਵਾ, ਠੀਕ ਆ। ਫਿਰ ਇਹਦੇ ਪਿਛਲਾ ਜਿਹੜਾ ਛੱਡਿਆ ਗਿਆ ਸੀਗਾ ਉਥੋਂ ਆਪਾਂ ਕਰਨਾ ਵਾ ਡਬਲ ਕਰੋਸ਼ੀਆ ਇੱਕ ਤੇ ਨਾਲ ਵਾਲੇ 'ਚ ਕਰਨਾ ਇੱਕ, ਦੋ ਡਬਲ ਕਰੋਸ਼ੀਆ ਕਰ ਲਏ, ਦੋ ਵਾਰੀ ਧਾਗਾ ਲੈਣਾ ਤੇ ਫਸਟ ਵਾਲਾ ਜਿਹੜਾ ਜਿੱਥੋਂ ਪਹਿਲਾਂ ਵੀ ਕੱਢਿਆ ਸੀਗਾ ਉਹਦੇ ਵਿੱਚੋਂ ਫੇਰ ਕੱਢਣਾ ਵਾ। ਇੱਕ ਵਾਰ ਕੀਤਾ, ਦੋ ਵਾਰ ਕੀਤਾ, ਇੱਥੋਂ ਲੈ ਕੇ ਧਾਗਾ ਫਿਰ ਤਿੰਨਾਂ ਦਾ ਇੱਕ ਕਰ ਦੇਣਾ, ਠੀਕ ਆ। ਹੁਣ ਜਿਵੇਂ ਹੁਣ ਆ ਇੱਥੇ ਸੀਗਾ, ਆਹ ਵਾਲਾ ਇੱਥੇ ਹੈਗਾ, ਇਹ ਉੱਪਰ ਆ ਗਿਆ, ਤੇ ਹੁਣ ਜਿਹੜਾ ਸੈਕਿੰਡ ਵਾਲਾ ਜਿਹੜਾ ਸਾਡਾ ਡਿਜ਼ਾਈਨ ਆ ਉਹ ਆਊਗਾ ਇਹਦੇ ਉੱਪਰ, ਠੀਕ ਆ। I hope ਤੁਹਾਨੂੰ ਮੇਰੀ ਇਹ ਵੀਡੀਓ ਸਮਝ ਆ ਰਹੀ ਹੋਵੇਗੀ, ਠੀਕ ਆ। ਹੋ ਗਿਆ, ਹੁਣ ਦੋ ਹੋ ਗਏ। ਫਿਰ ਜਿਹੜਾ ਥਰਡ ਵਾਲਾ, ਤੀਸਰਾ ਜਿਹੜਾ ਹੈਗਾ ਵਾ, ਉਹਨੂੰ ਫਿਰ ਪੂਰਾ ਨਹੀਂ ਕੰਪਲੀਟ ਕਰਨਾ, ਉਹਦਾ ਜਿਹੜਾ ਘੂਰਾ ਹੈਗਾ ਵਾ, ਸਟਿਚ ਹੈਗਾ ਵਾ, ਉਹ ਉੱਥੇ ਕਰੋਸ਼ੀਏ ਦੇ ਉੱਤੇ ਰਹਿਣ ਦੇਣਾ। ਫਿਰ ਦੋ ਵਾਰ ਲੈਣਾ। ਹੁਣ ਆਹ ਜਿਹੜਾ ਵਿਚਕਾਰ ਵਾਲਾ, ਸੈਂਟਰ ਵਾਲਾ, ਇਹਦੇ ਵਿੱਚੋਂ ਹੀ ਕੱਢਣਾ ਵਾ ਸੇਮ ਜਿਹੜੀ ਉਹ। ਫਿਰ ਆ ਪਿੱਛੇ ਹੁਣ ਰਹਿ ਗਏ ਆ, ਪਿਛਲਾ ਜਿਹੜਾ ਹੈਗਾ ਨਾ, ਇਹਨੂੰ ਕੀਤਾ, ਇੱਕ ਨਾਲ ਵਾਲਾ ਕੀਤਾ ਡਬਲ ਕਰੋਸ਼ੀਆ, ਫਿਰ ਦੋ ਵਾਰ ਲੈ ਕੇ ਸੇਮ ਵਿੱਚੋਂ ਕੱਢਣਾ ਤੇ ਇਹਨੂੰ ਵੀ ਦੋ ਵਾਰੀ ਕੱਢ ਲੈਣਾ। ਫਿਰ ਦੋ ਰਹਿ ਗਏ, ਫਿਰ ਇੱਕ ਨਾਲ ਵਾਲਾ ਲਿਆ, ਤਿੰਨ ਦਾ ਇੱਕ ਕਰ ਦੇਣਾ, ਠੀਕ ਆ। ਜਿਹੜਾ ਸੇਮ ਮੈਥਡ ਆ, ਬੜਾ ਹੀ ਈਜ਼ੀ ਜਿਹਾ ਡਿਜ਼ਾਈਨ ਆ, ਬਹੁਤ ਹੀ ਸੌਖਾ, ਤੁਸੀਂ ਆਰਾਮ ਨਾਲ ਬਣਾ ਪਾਓਗੇ। ਸੇਮ ਸੇਮ ਰਿਪੀਟ ਕਰੀ ਜਾਣਾ ਵਾ, ਠੀਕ ਹੈ। ਆ ਹਮੇਸ਼ਾ ਜਿਹੜਾ ਤਿੰਨ ਆਪਾਂ ਬਣਾਏ ਨਾ, ਤਿੰਨ ਡਬਲ ਸਟਿਚ ਬਣਾਏ, ਜਿਹੜਾ ਹਮੇਸ਼ਾ ਸੈਂਟਰ ਵਾਲਾ ਵਾ ਉਹਨੂੰ ਹੀ ਉਦੋਂ ਹੀ ਚੁੱਕਣਾ, ਉਹਨੂੰ ਪਿੱਛੋਂ ਦੀ ਲੈਣਾ, ਠੀਕ ਆ। ਕੂੜਾ ਇੱਕ, ਦੋ ਤੇ ਫਿਰ ਦੋ ਵਾਰੀ ਲੈਣਾ ਧਾਗਾ। ਹੁਣ ਮੈਂ ਇਹ ਵਾਲੀ ਸਿਲਾਈ ਪੂਰੀ ਕਰਕੇ ਤੇ ਜਿਹੜੀ ਬੈਕ ਉਹ ਹਮੇਸ਼ਾ ਦੀ ਤਰ੍ਹਾਂ ਸੇਮ ਕਰਨੀ ਆ, ਉਹ ਵੀ ਕਰਕੇ ਫਿਰ ਮੈਂ ਲੈ ਕੇ ਆਉਂਦੀ ਹਾਂ ਅਗਲੀ ਸਿਲਾਈ ਤੇ। ਹਾਂਜੀ, ਤੇ ਜਿਹੜੀ ਆਹ ਵਾਲੀ ਸਿਲਾਈ ਆ ਮੈਂ ਬਣਾ ਕੇ ਕਰ ਲਈ ਤਿਆਰ। ਤਾਂ ਦੇਖੋ ਹੁਣ ਜਿਵੇਂ ਪਹਿਲਾਂ ਇੱਥੇ ਇੱਥੇ ਹੈਗਾ ਵਾ ਡਿਜ਼ਾਈਨ, ਤੇ ਹੁਣ ਬਣਾਤਾ ਉਹਦੇ ਉੱਪਰ ਉੱਪਰ ਨਾ, ਜੇ ਦੋ ਦੇ ਡਿਜ਼ਾਈਨ ਆ ਉਹਦੇ ਸੈਂਟਰ 'ਚ ਬਣਾਤਾ ਵਿਚਕਾਰ ਉੱਪਰ, ਠੀਕ ਆ। ਤਾਂ ਜਿਹੜਾ ਡਿਜ਼ਾਈਨ ਆ ਐਵੇਂ ਆਉਂਦਾ ਪਿਆ, ਉੱਪਰ ਨੀਚੇ ਉੱਪਰ ਨੀਚੇ, ਠੀਕ ਆ। ਤਾਂ ਇਸ ਤੋਂ ਬਾਅਦ ਮੈਂ ਜਿਹੜੀ ਬੈਕ ਸਿਲਾਈ ਹੈ ਨਾ, ਆਹ ਵੇਖੋ, ਇਹ ਵੀ ਜਿਹੜੀ ਆ ਮੈਂ ਬਣਾ ਲਈ ਹੈ, ਸਿੰਗਲ ਕਰੋਸ਼ੀਆ ਕਰਨਾ, ਠੀਕ ਹੈ। ਬੈਕ ਸਿਲਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਿਲਕੁਲ ਸੇਮ ਆ। ਹਾਂਜੀ, ਹੁਣ ਅੱਗੇ ਹੁਣ ਨੈਕਸਟ ਸਿਲਾਈ ਹੈ ਰਾਈਟ ਸਾਈਡ ਦੀ। ਦੋ ਚੇਨ ਲਈ, ਠੀਕ। ਇਹ ਬਹੁਤ ਹੀ ਈਜ਼ੀ ਆ। ਇਹ ਕੀ ਕਰਨਾ, ਹਰੇਕ ਵਿੱਚੋਂ ਜਿਹੜਾ ਵਾ ਆਪਾਂ ਡਬਲ ਕਰੋਸ਼ੀਆ ਕਰੀ ਜਾਣਾ ਵਾ, ਠੀਕ ਆ। ਸਾਰੀ ਜਿਹੜੀ ਆ ਇਸੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰ ਲੈਣੀ ਆ। ਹਰੇਕ ਦੇ ਵਿੱਚ ਡਬਲ ਕਰੋਸ਼ੀਆ ਕਰ ਲੈਣਾ ਵਾ ਤੇ ਬੈਕ ਸਾਈਡ ਤੇ ਫਿਰ ਹਰੇਕ ਦੇ ਵਿੱਚ ਸਿੰਗਲ ਕਰੋਸ਼ੀਆ ਕਰਨਾ, ਠੀਕ ਆ। ਹਾਂਜੀ ਗਾਇਸ, ਤਾਂ ਦੇਖੋ ਹੁਣ ਜਿਹੜੀ ਆਹ ਵਾਲੀ ਰੋ ਸੀਗੀ, ਇੱਥੇ ਮੈਂ ਸਾਰਿਆਂ ਦੇ ਵਿੱਚ ਜਿਹੜਾ ਵਾ ਡਬਲ ਡਬਲ ਕਰੋਸ਼ੀਆ ਕਰ ਲਿਆ ਤੇ ਇਹਦੇ ਬੈਕ ਸਾਈਡ ਤੇ ਹਮੇਸ਼ਾ ਦੀ ਤਰ੍ਹਾਂ ਜਿਹੜੀ ਬੈਕ ਸਾਈਡ ਸਿਲਾਈ ਹੈਗੀ ਆ ਉਹ ਕਰ ਲਈ ਸਿੰਗਲ ਸਿੰਗਲ ਕਰੋਸ਼ੀਆ, ਠੀਕ ਆ। ਹਾਂ, ਤੇ ਦੇਖੋ ਸਭ ਤੋਂ ਪਹਿਲਾਂ ਆਪਾਂ ਕੀਤਾ ਡਿਜ਼ਾਈਨ, ਡਿਜ਼ਾਈਨ ਵਾਲੀ ਸਿਲਾਈ ਕੀਤੀ, ਫਿਰ ਡਿਜ਼ਾਈਨ ਵਾਲੀ, ਫਿਰ ਉਸ ਤੋਂ ਬਾਅਦ ਇੱਕ ਸਿੰਪਲ, ਠੀਕ ਆ। ਸਿੰਪਲ ਕਰਨ ਤੋਂ ਬਾਅਦ ਫਿਰ ਤੋਂ ਜਿਹੜੀ ਆ ਪਹਿਲੇ ਨੰਬਰ ਵਾਲੀ ਕੀਤੀ ਆ ਨਾ, ਇਹ ਵਾਲੀ ਜਿਹੜੀ ਹੈਗੀ ਆ ਉਹ ਇੱਥੇ ਕਰਨੀ ਆ, ਠੀਕ ਹੈ, ਇਹਦੇ ਉੱਪਰ ਕਰਨੀ ਆ, ਠੀਕ ਆ। ਇਸੇ ਤਰੀਕੇ ਨਾਲ ਹੀ ਜਿਵੇਂ ਪੰਜ ਹੈਗੇ ਆ, ਪਹਿਲਾਂ ਪੰਜ ਡਬਲ ਕਰੋਸ਼ੀਆ ਕਰਕੇ ਫਿਰ ਡਿਜ਼ਾਈਨ ਵਾਲਾ ਬਣਾ ਦੇਣਾ ਵਾ ਤੇ ਉਸ ਤੋਂ ਨੈਕਸਟ ਸਿਲਾਈ ਇਹ ਕਰ ਲੈਣੀ, ਠੀਕ ਹੈ। ਇਸੇ ਤਰੀਕੇ ਨਾਲ ਹੀ ਅੱਗੇ ਅੱਗੇ ਚੱਲੀ ਜਾਣਾ ਵਾ, ਠੀਕ ਆ। ਆ ਦੇਖੋ, ਤੇ ਇਸੇ ਤਰੀਕੇ ਨਾਲ ਹੀ ਆ ਜਿਹੜਾ ਡਿਜ਼ਾਈਨ ਕਰਦੇ ਕਰਦੇ ਮੈਂ ਆਪਣਾ ਜਿਹੜਾ ਵਾ ਫਰੰਟ ਪੱਲਾ ਵਾ ਜਿਹੜਾ ਇੱਕ ਸਾਈਡ ਵਾਲਾ ਉਹ ਬਣਾ ਕੇ ਤਿਆਰ ਕਰ ਲਿਆ, ਠੀਕ ਆ। ਦੇਖੋ, ਪਹਿਲਾਂ ਜਿਹੜੀ ਕੀਤੀ ਮੈਂ ਬਿਲਕੁਲ ਡਬਲ ਕਰੋਸ਼ੀਆ ਵਾਲੀ ਸਾਰੀ ਕਰ ਲਈ ਸਿਲਾਈ, ਠੀਕ ਆ। ਫਿਰ ਆਹ ਵਾਲੀ ਡਿਜ਼ਾਈਨ ਵਾਲੀ ਸਿਲਾਈ, ਫਿਰ ਇਹਦੇ ਸੈਂਟਰ ਵਿੱਚ ਜਿਹੜਾ ਕਰਨਾ ਹੈ, ਫਿਰ ਆ ਗਈ ਸਿੰਪਲ ਸਿਲਾਈ, ਠੀਕ ਆ। ਆ ਗਈ ਮੇਰੀ ਸਿੰਪਲ ਸਿਲਾਈ। ਉਸ ਤੋਂ ਬਾਅਦ ਫਿਰ ਜਿਹੜੀ ਫਸਟ ਸਿਲਾਈ ਸੀਗੀ, ਜਿਹੜਾ ਫਸਟ ਡਿਜ਼ਾਈਨ ਵਾਲਾ ਪੈਟਰਨ ਹੈਗਾ, ਉਸ ਮੁੜ ਕੇ ਬਾਅਦ ਵਿੱਚ ਕੀਤਾ, ਠੀਕ ਆ। ਇਸੇ ਤਰੀਕੇ ਨਾਲ ਫਿਰ ਜਿਹੜਾ ਨੈਕਸਟ ਆ ਉਹ ਤੋਂ ਅਗਲਾ ਕੀਤਾ, ਠੀਕ ਆ। ਤਾਂ ਦੇਖੋ, ਸਾਰਿਆਂ ਦੇ ਵਿੱਚ ਐਵੇਂ ਡਿਜ਼ਾਈਨ ਆਉਂਦਾ ਪਿਆ, ਦੋ ਆਹ ਵਾਲੀਆਂ ਆ ਗਈਆਂ, ਫਿਰ ਦੋ ਆ, ਫਿਰ ਦੋ ਆ, ਠੀਕ ਹੈ। ਇਸੇ ਤਰੀਕੇ ਨਾਲ ਜਿਹੜਾ ਮੇਰਾ ਪੂਰਾ ਵਾ ਪੈਟਰਨ ਆਪਾਂ ਬਣਾ ਕੇ ਆਪਾਂ ਤਿਆਰ ਕਰ ਲੈਣਾ ਵਾ, ਠੀਕ ਆ। ਤੇ ਇਹਨੂੰ ਮੈਂ ਬਣਾ ਕੇ ਪੂਰਾ ਕੰਪਲੀਟ ਕਰ ਲਿਆ ਵਾ, ਠੀਕ ਆ। ਮੈਂ ਆਪਣੀ ਜਿੱਥੋਂ ਤੱਕ ਮੇਰੀ ਲੈਂਥ ਸੀ ਉਹਨੂੰ ਮੈਂ ਕਰਦੇ ਹੋਏ ਇੱਥੇ ਫਿਰ ਮੈਂ ਕਟਾਈ ਪਾਤੀ ਮੋਢੇ ਦੀ, 4 3 2 1, ਇਸ ਤਰੀਕੇ ਨਾਲ ਆਪਾਂ ਕਢਾਈ ਪਾਣੀ, ਬਹੁਤ ਹੀ ਸੋਹਣੀ ਕਢਾਈ ਪੈਂਦੀ ਆ। ਤੇ ਇੱਧਰ ਆਪਾਂ ਜਿਹੜਾ ਵੀ ਨੈਕ ਆ, ਵੇਖੋ ਕਿੰਨਾ ਵਧੀਆ ਬਣਾ ਲਿਆ ਹੋਇਆ ਵਾ, ਠੀਕ ਆ। ਹਾਂਜੀ, ਇੱਥੇ ਸਾਡੀ ਵੀਡੀਓ ਜਿਹੜੀ ਖਤਮ ਹੁੰਦੀ ਆ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਇਸੇ ਤਰੀਕੇ ਨਾਲ ਹੀ ਹੋਰ ਵੀਡੀਓ ਦੇਖਣ ਲਈ ਮੇਰੇ ਜਿਹੜਾ ਇਹ ਚੈਨਲ ਹੈਗਾ ਇਹਨੂੰ ਸਬਸਕ੍ਰਾਈਬ ਕਰਿਓ। ਚੰਗਾ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।